ਅੱਜ ਪੰਜਾਬ ਕੈਬਨਿਟ ਦੀ ਇੱਕ ਅਹਿਮ ਮੀਟਿੰਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ ਹੋਈ। ਕੀ ਕੀ ਫੈਸਲੇ ਲਏ ਗਏ ਨੇ, ਸਾਡੇ ਨਾਲ ਵਿੱਤ ਮੰਤਰੀ ਹਰਪਾਲ ਚੀਮਾ ਨੇ, ਗੱਲਬਾਤ ਕਰਾਂਗੇ। ਚੀਮਾ ਸਾਹਿਬ, ਕੀ ਕੀ ਫੈਸਲੇ ਲਏ ਗਏ ਆ ਜੀ?
ਅੱਜ ਪੰਜਾਬ ਦੇ ਜੇ ਮੈਂ ਐਜੂਕੇਸ਼ਨ ਖੇਤਰ ਦੀ ਗੱਲ ਕਰਾਂ ਤਾਂ ਬਹੁਤ ਹੀ ਵੱਡਾ ਫੈਸਲਾ ਹੋਇਆਗਾ। ਪੰਜਾਬ ਦੇਸ਼ ਦਾ ਪਹਿਲਾ ਰਾਜ ਬਣਿਆਗਾ ਜਿਹਨੇ ਡਿਜੀਟਲ ਯੂਨੀਵਰਸਿਟੀ ਸਥਾਪਨਾ ਕਰਨ ਦੀ ਪਾਲਿਸੀ ਨੂੰ ਪ੍ਰਵਾਨਗੀ ਦਿੱਤੀ ਆ। ਪੰਜਾਬ ਰਾਜ ਡਿਜੀਟਲ ਯੂਨੀਵਰਸਿਟੀ ਜਿਹੜੀ ਆ, ਉਹ ਇੱਥੇ ਡਿਜੀਟਲ ਯੂਨੀਵਰਸਿਟੀਆਂ ਬਣਨਗੀਆਂ ਔਰ ਬੱਚੇ ਸਾਡੇ ਜਿਹੜੇ ਨੇ ਉਹ AI ਦੀ ਸਹਾਇਤਾ ਦੇ ਨਾਲ, ਕੰਪਿਊਟਰ ਦੀ ਸਹਾਇਤਾ ਦੇ ਨਾਲ, ਨਵੀਂ ਟੈਕਨੋਲੋਜੀ ਦੀ ਸਹਾਇਤਾ ਦੇ ਨਾਲ ਆਪਣੀ ਐਜੂਕੇਸ਼ਨ ਜਿਹੜੀ ਆ ਉਹ ਕੰਪਲੀਟ ਕਰ ਪਾਉਣਗੇ, ਜਿਹਦੇ ਅੰਦਰ ਪੋਸਟ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਲੋਕ ਘਰ ਬੈਠ ਕੇ ਜਿਹੜੀ ਆ ਉਹ ਅੱਛੀ ਜਿਹੜੀ ਆ ਐਜੂਕੇਸ਼ਨ ਉਹਨਾਂ ਨੂੰ ਪ੍ਰਾਪਤ ਹੋਊਗੀ।
ਜੀ ਸਰ, ਜਿਹੜੀ ਡਿਜੀਟਲ ਯੂਨੀਵਰਸਿਟੀ ਆ, ਕਦੋਂ ਤੱਕ ਲੋਕਾਂ ਨੂੰ ਸਮਰਪਿਤ ਕਰ ਦਿੱਤੀ ਜਾਊਗੀ?
ਦੇਖੋ, ਡਿਜੀਟਲ ਯੂਨੀਵਰਸਿਟੀ ਪਾਲਿਸੀ ਦੀ ਅੱਜ ਸਥਾਪਨਾ ਹੋਈ ਆ, ਅੱਜ ਪਾਲਿਸੀ ਬਣੀ ਆ, ਤਾਂ ਆਉਣ ਵਾਲੇ ਸਮੇਂ 'ਚ ਲੋਕ ਅਪਲਾਈ ਕਰਨਗੇ। ਜਿਹੜੀ ਆ ਜਦੋਂ ਲੋਕ ਅਪਲਾਈ ਕਰਨਗੇ, ਜਿਹੜੇ ਜਿਹੜੇ ਨਾਰਮਸ ਸਾਡੇ ਬਣਾਏ ਨੇ ਅਸੀਂ, ਜੋ ਅਸੀਂ ਮੈਥਡ ਅਪਣਾਇਆਗਾ, ਜਿਹੜਾ ਉਸ ਰੂਲ ਐਂਡ ਲਾ ਨੂੰ ਪੂਰਾ ਕਰੂਗਾ ਤਾਂ ਉਹਨੂੰ ਉਹ ਜਿਹੜੀ ਆ ਪ੍ਰਵਾਨਗੀ ਮਿਲ ਜੂਗੀ।
ਜੀ, ਇਹਦੇ ਨਾਲ ਫਾਇਦੇ ਕੀ ਆ ਪੰਜਾਬ ਦੇ ਮੇਨਲੀ?
ਬਹੁਤ ਵੱਡੇ ਫਾਇਦੇ ਇਹ ਨੇ ਕਿ ਨਵੀਂ ਟੈਕਨੀਕਸ, ਨਵੀਂ ਜਨਰੇਸ਼ਨ ਜਿਹੜੀ ਆ ਸਾਡੀ, ਉਹ ਡਿਜੀਟਲਾਈਜੇਸ਼ਨ ਦੇ ਵਿੱਚ ਬਹੁਤ ਵਿਸ਼ਵਾਸ ਰੱਖਦੀ ਆ। ਸੋ ਉਸ ਡਿਜੀਟਲ ਦੇ ਤਰੀਕੇ ਦੇ ਨਾਲ ਜਿੱਥੇ ਪੜ੍ਹਾਈ ਮਿਲੂਗੀ, ਉਹਦੇ ਨਾਲ ਦੀ ਨਾਲ ਇੱਕ ਸਸਤੀ ਵਿੱਦਿਆ ਮਿਲੂਗੀ ਔਰ ਘਰ ਬੈਠ ਕੇ ਤੁਸੀਂ ਉਹ ਵਿੱਦਿਆ ਪ੍ਰਾਪਤ ਕਰ ਸਕੋਗੇ।
ਸੋ ਇਸ ਸਾਡੇ ਨਾਲ ਵਿੱਤ ਮੰਤਰੀ ਹਰਪਾਲ ਚੀਮਾ, ਜਿਨ੍ਹਾਂ ਨੇ ਸਪਸ਼ਟ ਤੌਰ ਤੇ ਦੱਸਿਆ ਕਿ ਡਿਜੀਟਲ ਜਿਹੜੀ ਯੂਨੀਵਰਸਿਟੀ ਬਣਨ ਦੇ ਨਾਲ ਲੋਕਾਂ ਦਾ ਟਾਈਮ ਬਚੇਗਾ ਔਰ ਘਰ ਬੈਠ ਕੇ ਹੀ ਲੋਕ ਪੜ੍ਹਾਈ ਕਰ ਸਕਣਗੇ। ਕੈਮਰਾ ਸਹਿਯੋਗੀ ਕੁਲਜਿੰਦਰ ਸੂਦ ਦੇ ਨਾਲ ਚੰਡੀਗੜ੍ਹ ਤੋਂ ਰਿਸ਼ੀ ਰਾਹੀ, ਵਰਲਡ ਪੰਜਾਬੀ।